ਪਟਿਆਲਾ ਦੇ ਵਿੱਚ ਕਾਂਗਰਸੀ ਵਰਕਰ ਤੇ ਜਾ.ਨ.ਲੇ.ਵਾ ਹਮਲਾ ਹੋਇਆ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਕ੍ਰਿਸ਼ਨ ਸਿੰਗਲਾ ਦੇ ਉੱਤੇ ਜਾ.ਨ.ਲੇ.ਵਾ ਹਮਲਾ ਹੋਇਆ ਹੈ, ਜਿਸ ਨੂੰ ਹੁਣ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਇਸੇ ਦੌਰਾਨ ਉਹਨਾਂ ਦੀ ਗੱਡੀ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਹੈ। ਇਹ ਸਾਰੀ ਘਟਨਾ ਪਟਿਆਲਾ ਦੇ ਵਿੱਚ ਵਾਪਰੀ ਹੈ। ਦੱਸਦੀ ਹੈ ਕਿ ਅੱਠ ਤੋਂ ਦਸ ਹਮਲਾਵਰਾਂ ਨੇ ਉਹਨਾਂ ਦੀ ਗੱਡੀ ਦੇ ਉੱਤੇ ਹਮਲਾ ਕੀਤਾ ਹੈ ਤੇ ਉਹਨਾਂ ਨੂੰ ਵੀ ਜ਼ਖਮੀ ਕਰ ਦਿੱਤਾ ਹੈ। ਹੁਣ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਹਮਲਾ ਕਰਨ ਵਾਲੇ ਮੌਕੇ ਤੋਂ ਫਰਾਰ ਹੋ ਗਏ ਨੇ। ਉਧਰ ਪੁਲਿਸ ਨੇ ਇਸ ਮਾਮਲੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਸਾਡੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਮਿਲੀ ਜਾਣਕਾਰੀ ਅਨੁਸਾਰ ਪੁਰਾਣੀ ਰੰਜਿਸ਼ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਠ ਤੋਂ ਦਸ ਹਮਲਾਵਰਾਂ ਨੇ ਉਸ ਕਾਂਗਰਸੀ ਵਰਕਰ ਦੀ ਗੱਡੀ ਤੇ ਹਮਲਾ ਕੀਤਾ, ਉਸ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਹੈ ਤੇ ਉਸ ਕਾਂਗਰਸੀ ਵਰਕਰ ਤੇ ਜਾ.ਨ.ਲੇ.ਵਾ ਹਮਲਾ ਕੀਤਾ, ਇਸ ਨੂੰ ਜ਼ਖਮੀ ਕੀਤਾ ਗਿਆ ਹੈ ਤੇ ਉਸ ਨੂੰ ਹੁਣ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਉਧਰ ਪੁਲਿਸ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਉਹ ਵੀ ਸੁਣਦੇ ਹਾਂ।
ਕ੍ਰਿਸ਼ਨ ਕੁਮਾਰ ਨਾ ਆਪਣੀ ਗੱਡੀ ਲੈ ਕੇ, ਕਾਰ ਲੈ ਕੇ ਬਣਾ ਲਓ ਬਨੇ ਦੇ ਉੱਤੇ ਹ- ਖੜਾ ਸੀ, ਤਾਂ ਉੱਥੇ ਇਹਨਾਂ ਦਾ ਇਹਦੇ ਰਿਸ਼ਤੇਦਾਰ ਨੇ ਜ- ਆਪਣਾ ਜਿੰਮੀ ਤੇ ਮੁਕੇਸ਼ ਵਗੈਰਾ, ਉਹਨਾਂ ਨਾਲ ਇਹਨਾਂ ਦਾ ਝਗੜਾ ਹੋਇਆ। ਉੱਥੇ ਇਹਦੀ ਕੁੱਟਮਾਰ ਕੀਤੀ ਇਹਨਾਂ ਨੇ ਤੇ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ। ਉਹ ਮਾਤਾ ਕੌਸ਼ੱਲਿਆ ਹਸਪਤਾਲ ਇੱਕ ਬੰਦਾ ਦਾਖਲ, ਇਹ ਹੈਗੇ ਆ ਰਜਿੰਦਰਾ ਹਸਪੀਟਲ। ਦੋਨਾਂ ਤਰ੍ਹਾਂ ਦੇ ਅਸੀਂ ਬਿਆਨ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਹਾਂ।
ਕੋਈ ਵਜ੍ਹਾ ਰੰਜਿਸ਼ ਆਈ ਸਰ, ਲੜਾਈ ਦਾ ਕਾਰਨ ਕੀ ਹੈ?
ਬਿਜ਼ਨਸ ਨੂੰ ਲੈ ਕੇ ਉਹਨਾਂ ਦਾ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਝਗੜਾ, ਬਿਜ਼ਨਸ ਨੂੰ ਲੈ ਕੇ।
ਤੇ ਸਰ, ਗੱਲ ਕਰੀਏ ਉਹ ਜੀ ਉਹਦਾ ਘਰ ਨੇੜੇ ਹੈ ਤੇ ਇਹ ਬੰਦੇ ਕਿੱਦਾਂ ਐਡਮਿਟ ਹੋ ਗਏ? ਉੱਥੇ ਗਏ ਸੀ ਜਾਂ ਉਹ ਉਹ ਇੱਥੇ ਆਇਆ ਸੀ?
ਨਹੀਂ, ਰੋਡ ਦੇ ਉੱਤੇ ਹੈ ਝਗੜਾ ਜੀ, ਘਰ ਤਾਂ ਕੋਈ ਨਹੀਂ ਆਇਆ, ਰੋਡ ਦੇ ਉੱਤੇ ਝਗੜਾ ਹੋਇਆ।
ਜਾਂ ਰੋਡ ਤੇ? ਤੇ ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਗਈ?
ਅਸੀਂ ਬਿਆਨ ਲੈ- ਦੋਨਾਂ ਤਰ੍ਹਾਂ ਦੇ ਲੈ ਲਏ ਆ, ਉਹਦੀ ਉਹਦੇ ਮੁਤਾਬਕ ਜੋ ਕਾਰਵਾਈ ਹੈ ਬਣਦੀ ਕਰ ਰਹੇ ਹਾਂ।
ਕਿੰਨੇ ਬੰਦੇ ਸੀ ਟੋਟਲ? ਉਹਨਾਂ ਨੇ ਬਿਆਨ ਵਿੱਚ ਕੁਝ ਲਿਖਾਇਆ ਸਰ, ਕਿੰਨੇ ਲੋਕ ਸੀ ਹਮਲਾ ਕਰਨ?
ਉਹਨਾਂ ਨੇ ਦਸ ਪੰਦਰਾਂ ਬੰਦੇ ਲਿਖਾਏ ਆ ਕ੍ਰਿਸ਼ਨ ਕੁਮਾਰ ਜੀ ਨੇ।
ਤੇ ਜਿਹੜਾ ਜਿਹਦਾ ਨਾਮ ਕਹਿ ਰਹੇ ਹੋ, ਜਿਹੜਾ ਪਟਾਕਾ ਵਾਲਾ, ਜਿੰਮੀ ਵਾਲਾ, ਇਹ ਕੀ ਪਾਰਟੀ ਤੋਂ ਬਿਲੋਂਗ ਕਰਦਾ ਸੀ ਕੋਈ?
ਨਹੀਂ, ਇਹਨਾਂ ਪਿੰਨਾਂ ਨਹੀਂ ਮੈਨੂੰ ਪਤਾ ਪਾਰਟੀ ਬਾਰੇ ਤਾਂ, ਜਾਣੀ ਕਿ ਆਪਸ 'ਚ ਇਹਨੂੰ ਪਤਾ ਲੱਗਿਆ ਵੀ ਇਹਨਾਂ ਦੀ ਰਿਸ਼ਤੇਦਾਰੀ ਹੈ ਕੋਈ।